Doctor Mehtab Singh IPS, senior police ਕਪਤਾਨ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਡਾਕਟਰ ਮੁਕੇਸ਼ ਕੁਮਾਰ ਪੀਪੀਐਸ, ਕਪਤਾਨ ਪੁਲਿਸ ਜਾਂਚ ਅਤੇ ਪ੍ਰੇਮ ਕੁਮਾਰ ਉਪ ਕਪਤਾਨ ਪੁਲਿਸ ਜਾਂਚ ਸ਼ਹੀਦ ਭਗਤ ਸਿੰਘ ਨਗਰ ਦੀਆਂ ਹਦਾਇਤਾਂ ਮੁਤਾਬਿਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਨਸ਼ਾ ਸਮਗਲਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸੀਆਈਏ ਸਟਾਫ ਸ਼ਹੀਦ ਭਗਤ ਸਿੰਘ ਨਗਰ ਨੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ।
ਕਰੀ ਸ਼ੁਰੂ। ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੀਆਂ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ। ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ, ਜਿਹਦੇ ਵਿੱਚ ਡੀਐਸਪੀ ਡੀ ਤੇ ਸੀਆਈਏ ਇੰਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ। ਏਰੀਏ ਦੇ ਵਿੱਚ ਜਿਹੜੀਆਂ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਸੀਗੀਆਂ, ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ, ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ। ਤਿੰਨ ਬੰਦੇ ਜਿਹੜੇ ਹੈਗੇ, ਇਹਨਾਂ ਦਾ ਨਾਮ ਹੈ ਹਰਕੀਤ ਸਿੰਘ ਉਰਫ ਕੀਰਤ, ਜਸਪਾਲ ਸਿੰਘ ਜੱਸਾ, ਜਸਪ੍ਰੀਤ ਸਿੰਘ ਉਰਫ ਜੱਸਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ। ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ, ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਓਬਲੀਕ ਜਿਹੜੇ ਪੈਸੇ ਸੀਗੇ, ਉਹਦੀ ਲੁੱਟ ਕਰਦੇ ਸੀਗੇ। ਤੇ ਇਹਨਾਂ ਦੇ ਕੋਲੋਂ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹਦੀ ਆਪਾਂ ਇਹਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜਿਹੜੀ ਹੈਗੀ ਆ, ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ। ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ। ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ। 14 ਦੇ ਵਿੱਚੋਂ ਜਿਹੜੇ ਤਿੰਨ ਮੁਕੱਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ, ਉਹ ਮੁਕੱਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਅਰੈਸਟ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੁੰਦੀ ਹੈ ਉਹ ਕਰਾਂਗੇ। ਇਹਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀ 11 ਵਾਰਦਾਤਾਂ ਜਿਹੜੀਆਂ ਸੀਗੀਆਂ, ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਹੈ। ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਂਦਾ, ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਦੇ ਵਿੱਚ ਲਿਆਵਾਂਗੇ।
ਸਰ, ਜਿੰਨੀਆਂ ਵਾਰਦਾਤਾਂ ਕੀਤੀਆਂ, ਉਹਨਾਂ ਤੇ ਜ਼ਖਮੀ ਵੀ ਕਿਸੇ ਨੂੰ ਕੀਤਾ?
ਨਹੀਂ, ਫਿਲਹਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ। ਜਿਹੜੇ ਤਿੰਨ ਮੁਕੱਦਮੇ ਦਰਜ ਹੋਏ ਆ, ਉਹਨਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ, ਲੇਕਿਨ ਜਿਹੜੀ ਬਾਕੀ ਵਾਰਦਾਤਾਂ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ, ਇਹ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਕੋਲ ਜਾਣਗੇ, ਪਬਲਿਕ ਸਾਡੇ ਕੋਲ ਅਪਰੋਚ ਕਰੇਗੀ, ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ।
ਜਾਂ ਹੋਰ ਕਿਸੇ ਨਾਲ?
ਨਹੀਂ, ਇਹਨਾਂ ਦੇ ਦੱਸਣ ਮੁਤਾਬਿਕ ਇਹ ਤਿੰਨ ਦੋਸ਼ੀ ਹੀ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ, ਇਹ ਭਾਟਾ ਖੁਰਦ ਰਾਹੋਂ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈ, ਇਹ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ। ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਏ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੁਬਾਰਾ ਵਾਪਸ ਇਹ ਜਲੰਧਰ ਚਲਾ ਜਾਂਦਾ ਰਿਹਾ।
ਦੋਸ਼ੀ ਸਰ ਨਸ਼ਾ ਵਗੈਰਾ ਕਰਦੇ ਕੋਈ?
ਨਹੀਂ, ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਆਪਾਂ ਇਹਨਾਂ ਦਾ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ, ਤਾਂ ਜਿਸ ਤਰ੍ਹਾਂ ਹੋਏਗਾ।
ਸਰ, ਜਿਹੜਾ ਜਸਪ੍ਰੀਤ ਹੈ, ਜਿਹੜਾ ਜਲੰਧਰ ਰਹਿੰਦਾ ਸੀਗਾ, ਇਹਨੇ ਘਰ ਆਪਣੀ ਇਨਫੋਰਮੇਸ਼ਨ ਕੀ ਦਿੱਤੀ ਕਿ ਇਟਲੀ ਰਹਿੰਦਾ?
ਹਾਂ, ਬਿਲਕੁਲ ਸਹੀ ਜੀ। ਇਹ ਬੰਦੇ ਨੇ ਆਪਣੇ ਘਰ ਆ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇਆ, ਲੇਕਿਨ ਇਟਲੀ ਜਾਣ ਦੀ ਬਜਾਏ ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦਾ ਸੀ।
ਕਿੰਨੇ ਦਿਨਾਂ ਤੋਂ ਵਾਰਦਾਤ ਕਰ ਰਹੇ ਸੀ?
ਇਸ ਚੀਜ਼ ਨੂੰ ਕਰਦੇ ਤਕਰੀਬਨ ਜਿਹੜਾ ਸਾਡਾ ਪਹਿਲਾ FIR ਦਰਜ ਹੋਈ ਸੀਗੀ, ਉਹ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ, 44 ਨੰਬਰ FIR ਜਿਹੜੀ ਹੈ। ਤੇ ਤੁਸੀਂ ਲਗਾ ਲਓ ਤਕਰੀਬਨ 6 ਕੁ ਮਹੀਨੇ ਜਿਹੜੇ ਸੀਗੇ ਇਹ ਬੰਦੇ ਇਸ ਕੰਮ ਦੇ ਵਿੱਚ ਇਨਵੋਲਵ ਹੋਏ ਹੋਏ।
ਸਰ, ਇਹ ਮੈਰਿਡ ਸੀਗਾ ਜਾਂ ਆਪਣੀ ਕਿਸੇ ਦੋਸਤ ਨਾਲ ਰਹਿੰਦਾ ਸੀਗਾ?
ਨਹੀਂ, ਉੱਥੇ ਇਕੱਲਾ ਰਹਿੰਦਾ ਪਿਆ ਸੀਗਾ। ਹੁਣ ਫਰਦਰ ਆਪਾਂ ਪਤਾ ਕਰਦੇ ਹਾਂ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹਦੀ ਹੈਲਪ ਦੇ ਨਾਲ ਮਿਲਿਆ ਸੀਗਾ। ਫਿਲਹਾਲ ਇਹਦੇ ਦੱਸਣ ਮੁਤਾਬਿਕ, ਜੋ ਇਹਨੇ ਪ੍ਰੀਲਿਮ ਸਾਨੂੰ ਦੱਸਿਆ ਹੈ ਸਟੇਜ ਦੇ ਉੱਪਰ, ਇਹ ਇਕੱਲਾ ਹੀ ਰਹਿੰਦਾ ਸੀਗਾ ਜਲੰਧਰ ਦੇ ਵਿੱਚ।
ਸਰ, ਜਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ, ਉਹਦੇ ਵਿੱਚ ਪੈਸੇ ਦੀ ਲੁੱਟ ਖੋਹ ਕੀਤੀ ਹੈ ਕਿ ਸੋਨੇ ਦੀ ਸਨੈਚਿੰਗ ਕੀਤੀ ਹੈ?
ਇਹਦੇ ਵਿੱਚ ਫਿਲਹਾਲ ਜਿੰਨੀ ਇਹਨੇ ਐਕਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ, ਇਹਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ, ਫਿਲਹਾਲ ਇਹ ਗੱਲ ਸਾਹਮਣੇ ਆਈ ਇਹਨਾਂ ਦੇ ਕੋਲ।
ਮੋਬਾਈਲ ਫੋਨ ਜਿਹਨੂੰ ਵੇਚਦੇ ਸੀ, ਉਹ ਵੀ ਤਫਤੀਸ਼ ਕਰਨਗੇ ਕਿ ਕਿਹਨੂੰ ਵੇਚਦੇ ਸੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ। ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਇਹ ਮੋਬਾਈਲ ਫੋਨ ਕਿਹਨੂੰ ਸੇਲ ਕਰਦਾ ਸੀਗਾ, ਕਿ ਕਿਹੜੇ ਕਿਹੜੇ ਬੰਦੇ ਹੋਰ ਇਨਵੋਲਵ ਸੀਗੇ ਇਸ ਪੂਰੇ ਕੰਮ ਦੇ ਵਿੱਚ, ਉਹ ਸਾਰੇ ਸਾਰੇ ਆਪਾਂ ਇਸ FIR ਦੇ ਵਿੱਚ ਬੁੱਕ ਕਰਾਂਗੇ।
ਸਰ, ਹਥਿਆਰ ਫਿਰ ਦਾਤਰ ਹੀ ਹੈ ਕਿ ਕੋਈ ਹੋਰ ਵੀ ਹਥਿਆਰ ਸੀ ਇਹਨਾਂ ਕੋਲ?
ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੈਚਿੰਗ ਕਰਦਾ ਰਿਹਾ।
ਸਰ, ਜਿਹੜਾ ਬਾਈਕ ਸੀਗਾ ਇਹਦਾ ਚੋਰੀ ਦਾ ਸੀਗਾ ਜਾਂ ਆਪਣਾ ਸੀਗਾ?
ਇਹ ਵੈਰੀਫਾਈ ਕਰਦੇ ਹਾਂ। ਫਿਲਹਾਲ ਦੇ ਦੱਸਣ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ। ਫਿਰ ਵੀ ਆਪਾਂ ਜਿਹੜਾ ਹੈਗਾ RTA ਕੋਲੋਂ ਇਹ ਪੂਰੀ ਪੂਰੀ ਇਨਕੁਆਇਰ ਕਰਦੇ ਹਾਂ।
ਬਾਈਕ ਨੰਬਰ ਡਿਸਕਲੋਜ਼ ਹੋਣ ਤੋਂ ਬਾਅਦ ਇਹ ਅੜਿੱਕੇ ਆਏ ਜਾਂ ਕੋਈ ਹੋਰ?
ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ, ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ। ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ, ਉਹਦੇ ਬੇਸ ਦੇ ਉੱਪਰ ਇਹ ਜਿਹੜੀ ਹੈ ਕਾਮਯਾਬੀ ਮਿਲੀ ਹੈ।
India Crime News, जुल्म के खिलाफ जंग। आप देख रहे हैं India Crime News.